ਆਇਆ ਕਿਹਨੋਂ ਤੇਰਾ ਓਏ ਉਰੇ ਖੜ ਜਾ ਬਸ ਆ ਸਾਸਿਕਾਲ ਜੀ ਸਾਰਿਆਂ ਨੂੰ ਮੈਂ ਜ ਆਪਣੇ ਪਿੰਡ ਖੜਾ ਫਤੇ ਪਰ ਬੇਟ ਸਾਡੇ ਕੋਲੇ ਪਿੰਡ ਦੇ ਵੀਰ ਨੇ ਫੌਜੀ ਵੀ ਨੇ ਸੂਬੇਦਾਰ ਸਾਹਿਬ ਨੇ 131 ਇਹ ਬੀਜ ਲਾਇਆ ਸੀਗਾ ਜੋ ਭਵੰਤਮਾਨ ਜੀ ਨੇ ਪਾਸ ਕੀਤਾ ਸੀਗਾ ਕਿਸਾਨਾਂ ਨੂੰ ਕਿਹਾ ਸੀਗਾ ਵੀ ਇਹ ਬੀਜ ਲਾਇਓ ਅਨਾ ਵੀ ਪੁੱਛਾ ਨਹੀਂ ਜਿਲਾਉਣੀ ਸੋ ਇਹ ਸਾਡੇ ਫੌਜੀ ਵੀਰ ਨੇ ਰਿਟਾਇਰ ਨੇ ਸੂਬੇਦਾਰ ਨੇ ਫੌਜ ਚ ਤੇ 4 ਕਿੱਲੇ ਲਾਈ ਸੀਗੇ 4 ਕਿੱਲਾਂ ਵਿੱਚੋਂ ਤੁਸੀਂ ਦੇਖ ਲਓ ਇਹ ਦੁਬਾਰਾ ਪਾਉਣੇ ਪਏ ਆ ਅੱਜ 4 50000 ਰੁਪਇਆ ਠੇਕਾ ਸੀਗਾ 50000 ਰੁਪਇਆ ਠੇਕਾ ਸੀਗਾ ਹੈਨਾ ਠੀਕ ਹੈ ਤੇ ਇਹ ਜਿਹੜੀ ਇੰਜਣ ਦੇ ਪੜਦੀ ਸੀਗੀ 50000 ਰੁਪਇਆ ਠੇਕਾ ਇੰਜਣ ਦੇ ਪੜਦੀ ਸੀਗੀ 1.5 ਲੱਖ ਰੁਪਇਆ ਉੱਪਰ ਖਰਚ ਆ ਗਿਆ ਹੁਣ 1.5 ਲੱਖ ਰੁਪਇਆ ਹੋਰ ਆ ਜਾਣਾ 5 ਲੱਖ ਰੁਪਏ ਚਾਰ ਕਿੱਲੇ ਪੈ ਗਏ ਤੇ ਕਹਾਂ ਸਾਨੂੰ ਪਤਾ ਨਹੀਂ ਜੋ ਪੰਜਾਬ ਸਰਕਾਰ ਵੱਲੋਂ ਮਾਨਤਾ ਪ੍ਰਾਪਤੇ ਵੀ ਸੀਗਾ ਉਹ ਲਾਇਆ ਸੀਗਾ ਫੌਜੀ ਨੇ ਮੈਂ ਆਪਦੇ 12 ਕਿੱਲੇ ਮੈਂ ਪੁੱਛਾ ਲਈਏ ਮੈਂ ਸਰਕਾਰ ਦੀ ਨਹੀਂ ਮੰਨੀਏਗੀ ਬਿਲਕੁਲ ਠੀਕ ਖੜੀ ਐ ਨਾ ਵੇਚਾਂਗੇ ਵੀ ਹੈਨਾ ਸੋ ਇਸ ਵੀਰ ਨੇ ਭਵੰਤਮਾਨ ਜੀ ਦੀ ਮੰਨੀ ਸੀ ਕਿ ਪੰਜਾਬ ਸਰਕਾਰ ਦੀ ਤਾਂ ਰਿਜ਼ਲਟ ਤੁਹਾਡੇ ਸਾਹਮਣੇ ਆ ਇੱਕ ਤਾਂ ਹੈ ਇਹ ਫੌਜੀ ਵੀਰ ਇੱਕ ਹੈ ਕਿਸਾਨ ਹੁਣ ਸਾਡੀ ਬੇਨਤੀ ਆ ਪੰਜਾਬ ਸਰਕਾਰ ਨੂੰ ਵੀ ਭਾਈ ਜੋ ਇਹ ਖਰਚਾ ਹੋਇਆ ਜਿੰਨਾ ਇਹਦਾ ਕੁਸਣਾ ਕੁਸਿਆਂ ਨੂੰ ਵੀਰ ਨੂੰ ਜ਼ਰੂਰ ਮੁਆਵਜ਼ਾ ਦਿੱਤਾ ਜਾਵੇ ਸਾਜੀ ਸਾਹਿਬ ਆਇਓ ਮੁਆਵਜ਼ਾ ਜ਼ਰੂਰ ਦਿੱਤਾ ਜਾਵੇ ਦੇਖੋ ਮਿਹਨਤੀ ਬੰਦਾ ਹੈ ਔਰ ਸਰਕਾਰ ਦੀਆਂ ਨੇ ਮੰਨ ਕੇ ਬੀਜ ਲਾਇਆ ਹੈ ਇਹ ਡੁੱਬਿਆ ਤਾਂ ਹੈ ਜੇ ਆਪਣੀ ਮਰਜ਼ੀ ਕਰਦੇ ਕੁਸ਼ਾ ਲਾਉਂਦੇ ਤਾਂ ਅਸੀਂ ਡੁੱਬਦੇ ਨਾ ਸਾ ਤੁਸੀਂ ਦੱਸਿਓ ਜੀ ਕਿੰਨੇ ਕਿੱਲੇ ਕਿੰਨੇ ਠੇਕੇ ਬਲਤੇ ਪਿਆ ਇਹ 4 ਕਿੱਲੇ ਆ ਜੀ ਇੰਜਨ ਵਾਲੀ ਜ਼ਮੀਨ ਆ ਜੀ 14 ਆ 16 ਲੀਟਰ ਤੇਲ ਡੇਲੀ ਦਾ ਲੱਗਦਾ ਜੀ ਕਹਾਣੀ ਨੂੰ ਬਾਕੀ 45000 ਦੇ ਭਾਅ ਨੂੰ ਠੇਕੇ ਪਾਲਾ ਜੀ ਕਾਉਂਟੀ ਪ੍ਰਾਈਸ ਹੈ ਜੀ ਮੋਟਰ ਦੀ ਇੱਥੇ ਸਾਡਾ ਏਰੀਆ ਕਹਿੰਦੇ ਪਤਾ ਨਹੀਂ ਕਿਹੜਾ ਏਰੀਆ ਇਹਨਾਂ ਨੇ ਕਰਵਾਇਆ ਹੋਇਆ ਸਾਡੇ ਇੱਕ ਨੇਸ਼ਨ ਕਰਵਾਇਆ ਹੋਇਆ ਜੀ ਬੰਦ ਅਸੀਂ ਕਹਿੰਦੇ ਸਾਨੂੰ ਮੋਟਰ ਹੀ ਮਿਲ ਜਾਣਾ ਠੇਕੇ ਠੇਕੇ ਨੂੰ ਕਿੰਨੇ ਬਾਰੇ 45000 ਦੇ ਭਾਅ ਨੂੰ ਆ ਜੀ ਇੰਜਨ ਵਾਲੀ ਆ ਤੁਸੀਂ ਦੇਖ ਸਕਦੇ ਹੋ ਇਹ ਕੱਲ ਪਰਸੋ ਸਪਰੇਆ ਕਰਕੇ ਹਟਿਆ ਇਹ ਤਾਂ ਵੀ ਇਹ ਹੁਣ ਵੀਰ ਨੇ ਇੱਧਰ ਆ ਦੋ ਕਿਲੇ ਬਾਤੇ ਦੇ ਦੋ ਅੱਜ ਬਾਹਰ ਆ ਜ਼ਿਲ੍ਹਾ ਰੋਪੜ ਪਿੰਡ ਫਤੇ ਉੱਪਰ ਬਲਾਕ ਸ਼ਿਰੀ ਚਮਕੌਰ ਸਾਹਿਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੀ ਸਰਕਾਰ ਦੀ ਬਾਈ ਜਿਓ ਮੰਨੂਗਾ ਡੁੱਬੂਗਾ ਇਹ ਵੀਰ ਨੇ ਪੰਜਾਬ ਸਰਕਾਰ ਦੀ ਮੰਨੀ ਐ ਇਹ ਕਿਹੜਾ 131 ਪੀਆਰ ਕਿਹੜਾ 131 131 ਵੀ ਆਪ ਸਰਕਾਰ ਤੋਂ ਮੁੱਖ ਮੰਤਰੀ ਵੀ ਨੇ ਇੱਕ ਦਿਨਾਂ ਤੇ ਵੀਰ ਕਿਹਾ ਸੀ ਕਿ ਤੁਸੀਂ 26131 ਖਰੀਦेंगे ਹਾਂਜੀ ਤਾਂ ਕਰਕੇ ਵੀ 131 ਲਿਆਦਾ ਜੀ ਵੀ ਕਿਹਿਆ ਹੋ ਸਕਦਾ ਕਿ ਮਤਾ ਹੋਰ ਵੀ ਨਾਖਰੀਟਣਾ ਹਾਂਜੀ ਜੀ ਆ ਸਾਡੇ ਨਾਮ ਆ ਨੋ ਯਾਰ ਜੀ 72 ਦਾ ਚਲੋ ਜਿਹੜੇ ਬੀਜ ਲਾਹੇਦੇ ਆ ਉਹਨਾਂ ਪਰ ਇਹ ਬੈਨ ਕਰੀ ਜਾਨੇ ਕੁਸ ਕੱਟ ਲਈ ਜਾਨੇ ਆ ਜੀਵੀ ਦਾ ਜਾਵੇ ਤਾਂ ਜਾਵੇ ਕਿੱਥੇ ਇਸ ਕਰਕੇ ਇਹ ਪੀਆਰ 131 ਲਾਇਆ ਤਾਂ ਜੀਦਾ ਦੇਖ ਲਓ ਬਹੁਤ ਪਰ ਜੱਟ ਤੁਸੀਂ ਦੇਖ ਸਕਦੇ ਹੋ ਸਾਰਾ ਆ ਇਹ ਕਿਸੇ ਦਾ ਜੀ ਇਹੋ ਜੀ ਫਸਲ ਬੋਣੇ ਜੀ ਨਹੀਂ ਕਰਦਾ ਪਰ ਕੀ ਕਰੀਏ ਮਜਬੂਰੀ ਆ